ਜਿੰਨੇ ਸਸਤੇ ਰੇਟ ਆਪਾਂ ਲੈ ਕੇ ਪਹੁੰਚੇ ਹਾਂ ਪੂਰੇ ਪੰਜਾਬ ਦੇ ਵਿੱਚ ਅਜਿਹੇ ਰੇਟ ਤੁਹਾਨੂੰ ਨਹੀਂ ਮਿਲਣੇ ਸੀ। ਕੁੱਲ 60,000 ਤੋਂ ਥੱਲੇ ਰੇਟ ਮਾਲਕ ਨੇ ਬੁਲਟ ਦਾ ਮੰਗਿਆ ਸੀ ਤੇ 52,000 ਰੁਪਈਆ ਮਾਲਕ ਨੇ ਗੱਡੀ ਦਾ ਮੰਗਿਆ। ਰੇਟ ਇਹਨਾਂ ਚੋਂ ਘੱਟ ਵੱਧ ਬਹੁਤ ਜ਼ਿਆਦਾ ਹੋ ਜਾਣਗੇ। ਤੇ ਪੂਰੀ ਆਪਾਂ ਗੱਲ ਕਰਦੇ ਹਾਂ ਜੀ, ਪੂਰੀ ਵੀਡੀਓ ਨੂੰ ਜ਼ਰੂਰ ਦੇਖਿਓ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਵੀ ਮਸ਼ੀਨਰੀ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਵੇਚਣਾ ਜੇ ਚਾਹੁੰਦੇ ਹੋ ਆਪਣੇ ਕੋਲੇ ਭੇਜੋ, ਫਰੀ 'ਚ ਆਪਾਂ ਐਡ ਲਾ ਦਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ, ਡਸਟਰ ਤੁਸੀਂ ਚੈੱਕ ਕਰੋ ਜੀ। ਮਾਡਲ ਦੀ ਗੱਲ ਕਰੀਏ 2013 ਮਾਡਲ ਗੱਡੀ ਲੈ ਕੇ ਪਹੁੰਚੇ ਹਾਂ। ਅੱਧੇ ਆਪਾਂ ਨੂੰ ਟਾਇਰ ਮਿਲ ਜਾਣਗੇ 50 ਤੋਂ 55 ਪੈਸੇ ਤੇ ਲੋਨ ਅਵੇਲੇਬਲ ਹੈ ਜੀ। ਤੇ ਗੱਡੀ ਕੋਈ ਐਕਸੀਡੈਂਟ ਨਹੀਂ ਹੋਈ, ਨਾ ਕੋਈ ਲੱਗੀ ਹੋਈ ਹੈ, ਵਧੀਆ ਗੱਡੀ ਹੈ ਜੀ। ਡਿਸਟ੍ਰਿਕਟ ਬਠਿੰਡਾ ਇਹਨਾਂ ਨੂੰ ਲੱਗਦਾ, ਡੀਜ਼ਲ ਤੇ ਗੱਡੀ ਹੈ ਤੇ ਪਿੰਡ ਇਹਨਾਂ ਦਾ ਨੰਗਲ ਹੈ ਜੀ, ਤਲਵੰਡੀ ਸਾਬੋ ਦੇ ਜਮਾਂ ਹੀ ਲਾਗੇ ਪੈ ਜਾਂਦਾ। ਜੇ ਆਪਾਂ ਗੱਡੀ ਦੀ ਡਿਮਾਂਡ ਦੀ ਗੱਲ ਕਰੀਏ 270 ਹੈ ਜੀ। ਤੇ ਗੱਡੀ ਦੇ ਆਪਾਂ ਅੰਦਰੋਂ ਜੇ ਦੇਖੀਏ ਤਾਂ ਮਾਲਕ ਨੇ ਦੱਸਿਆ ਵੀ ਸਾਰਾ ਕੰਮ ਟੋਟਲ ਮਾਲਕ ਨੇ ਕਰਵਾਇਆ ਹੋਇਆ, ਕਮੀ ਪੇਸ਼ੀ ਕੋਈ ਨਹੀਂ, ਪੂਰੀ ਸੋਹਣੀ ਗੱਡੀ ਅਸੀਂ ਮਾਲਕ ਨੇ ਵਧੀਆ ਰੱਖੀ ਹੋਈ ਹੈ। ਸਾਰੇ ਫੰਕਸ਼ਨ ਆਪਾਂ ਨੂੰ ਵਰਕਿੰਗ ਦੇ ਵਿੱਚ ਮਿਲ ਜਾਣਗੇ ਤੇ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ, ਜਿਵੇਂ ਕਿ seat cover, matting, mat, AC heater working ਦੇ ਵਿੱਚ ਹੈ। AC heater ਦਾ ਵੀ ਕੰਮ ਵਗੈਰਾ ਇਹਨਾਂ ਨੇ ਸਾਰਾ ਕਰਵਾ ਰੱਖਿਆ ਸੀ, ਕਮੀ ਪੇਸ਼ੀ ਕੋਈ ਨਹੀਂ, ਵਧੀਆ ਗੱਡੀ ਆਪਾਂ ਨੂੰ ਮਿਲੂਗੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਨੰਗਲਾ ਮਾਲਕ ਦੇ ਘਰੇ ਪਿੰਡ 'ਚ ਗੱਡੀ ਖੜੀ ਹੈ, ਮਾਲਕ ਨੇ ਪਰਸਨਲ ਰੱਖੀ ਹੋਈ ਹੈ। ਤੇ ਓਨਰ ਦਾ ਮੋਬਾਈਲ ਨੰਬਰ 94639 ਤੇ 58208 ਇਹ ਮਾਲਕ ਦਾ ਨੰਬਰ ਹੈਗਾ। ਸੈਕਿੰਡ ਗੱਡੀ ਦੀ ਆਪਾਂ ਜੇ ਗੱਲ ਕਰੀਏ ਤਾਂ ਆਪਣੇ ਕੋਲੇ ਰੇਟਜ਼ ਪਹੁੰਚੀ ਹੈ ਜੀ। ਗੱਡੀ ਚੈੱਕ ਕਰੋ, ਬਹੁਤ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਮਾਡਲ ਮਿਲ ਜੂਗਾ ਆਪਾਂ ਨੂੰ 7ਵੇਂ ਮਹੀਨੇ ਦੀ 11 ਜੀ, ਇੰਸ਼ੋਰੈਂਸ 1 ਸਾਲ ਦਾ, ਪਾਸਿੰਗ 2026 ਤੱਕ ਤੇ ਡੀਜ਼ਲ ਤੇ ਗੱਡੀ ਅਸੀਂ। ਰੇਟ ਆਪਾਂ ਦੇਖੀਏ ਤਾਂ 1,67,000 ਰੁਪਇਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਗੱਡੀ ਪੂਰੀ ਸੋਹਣੀ ਆਪਾਂ ਲੈ ਕੇ ਪਹੁੰਚੇ ਇਹ, ਚੈੱਕ ਕਰੋ, ਹਰਿਆਣਾ ਨੰਬਰ ਹੈ ਜੀ। ਤੇ ਬੰਪਰ ਵਗੈਰਾ ਆਪਾਂ ਨੂੰ ਪੂਰੇ ਵਧੀਆ ਮਿਲ ਜਾਣਗੇ। ਗੱਡੀ ਸੋਹਣੀ ਹੈ, ਅੰਦਰੋਂ ਪੂਰੀ ਵਧੀਆ ਪਈ ਆ, ਬਾਹਰੋਂ ਪੂਰੀ ਵਧੀਆ ਪਈ ਹੈ, ਕਮੀ ਪੇਸ਼ੀ ਕੋਈ ਨਹੀਂ, ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ, ਸਟਾਰਟਿੰਗ ਵਧੀਆ ਜੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ 1.67 ਇੱਕ ਮਾਲਕ ਨੇ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਘਾਟਾ ਵਾਧਾ ਹੋ ਜਾਊਗਾ। ਤੇ 26 ਤੱਕ ਪਾਸਿੰਗ, 1 ਸਾਲ ਦਾ ਇੰਸ਼ੋਰੈਂਸ, ਸਾਰਾ ਕੁਝ ਵਧੀਆ ਜੀ। ਓਨਰ ਦਾ ਮੋਬਾਈਲ ਨੰਬਰ ਕਰੋ ਨੋਟ, 7987941264। ਕੋਈ ਵੀ ਗੱਲ ਕਰਨੀ ਹੋਈ ਜੀ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਪੁੱਛਣਾ ਮਾਲਕ ਤੋਂ, ਗੱਲ ਤੁਸੀਂ ਆਪ ਕਰ ਸਕਦੇ ਹੋ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ ਜੀ, 94659 29488। ਜੇ ਕਿਸੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਹੈ ਜੀ ਵੇਚਣਾ ਜੇ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਫ੍ਰੀ 'ਚ ਤੁਹਾਡੀ ਲਾ ਦਾਂਗੇ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਜੀ ਵੈਗਨਰ ਗੱਡੀ ਦੀ। ਆਪਣੇ ਕੋਲੇ ਮਾਲਕ ਨੇ ਸੇਲ ਵਾਸਤੇ ਵੈਗਨਰ ਗੱਡੀ ਭੇਜੀ ਹੋਈ ਹੈ ਜੀ, ਮਾਲਕ ਨੇ ਵੇਚਣੀ ਹੈ ਤੇ 2025 ਤੱਕ ਜੁਲਾਈ ਮਹੀਨਾ ਪਾਸਿੰਗ ਆਪਾਂ ਨੂੰ ਮਿਲ ਜੂਗੀ।
ਤੇ 2010 ਮਾਡਲ ਗੱਡੀ ਹੈ ਜੀ। ਗੱਡੀ ਆਪਾਂ ਨੂੰ ਮਿਲੂਗੀ ਦਿੱਲੀ ਨੰਬਰ ਤੇ ਸਿਲਵਰ ਰੰਗ ਦੇ ਵਿੱਚ ਗੱਡੀ ਹੈ ਜੀ ਇਹ। ਤੇ ਗੱਡੀ ਖੜੀ ਹੈ ਤਰਨ ਤਾਰਨ ਏਰੀਏ 'ਚ, ਤਰਨ ਤਾਰਨ ਏਰੀਏ 'ਚ ਮਾਲਕ ਦੇ ਘਰੇ ਗੱਡੀ ਖੜੀ ਹੈ। ਜਾ ਕੇ ਦੇਖਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਗੱਡੀ ਨੂੰ ਤੁਸੀਂ ਘਰੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਤੋਰ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਲਿਓ, ਤੋਰ ਕੇ ਦੇਖ ਲਿਓ। ਪੂਰੀ ਤਸੱਲੀ ਜਦੋਂ ਹੋਗੀ ਉਹ ਤੋਂ ਬਾਅਦ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ ਜੀ। ਪਹਿਲਾਂ ਤੁਸੀਂ ਆਪਦੀ ਪੂਰੀ ਤਸੱਲੀ ਕਰ ਲਿਓ। ਬਾਕੀ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ, ਇਹਨਾਂ ਨੇ ਫਿਕਸ ਰੇਟ ਕਿਹਾ ਹੈਗਾ, ਘਾਟਾ ਵਾਧਾ ਹੋਣਾ ਨਹੀਂ ਕਿਉਂਕਿ ਰੇਟ ਫਿਕਸ ਪਹਿਲੇ ਇਹਨਾਂ ਨੇ ਦੱਸਤਾ ਜੀ। ਬਾਕੀ ਜਿੰਨੇ ਵੀ ਵੀਡੀਓ 'ਚ ਰੇਟ ਹੁੰਦੇ ਆ ਜੀ ਮਸ਼ੀਨਰੀਆਂ ਦੇ, ਅਲੱਗ-ਅਲੱਗ ਰੇਟ ਹੁੰਦੇ ਆ ਜੀ, ਅਲੱਗ-ਅਲੱਗ ਮਸ਼ੀਨਰੀਆਂ ਦੇ ਰੇਟ ਉੱਤੇ ਥੱਲੇ ਹੋ ਜਾਂਦੇ ਆ, ਪਰ ਆਪਾਂ ਜਿਹੜੀ ਗੱਡੀ ਦਾ ਰੇਟ ਫਿਕਸ ਹੁੰਦਾ ਉਹ ਦੱਸ ਦਿੰਦੇ ਆ ਜੀ, ਇਸ ਗੱਡੀ ਦਾ ਰੇਟ ਭਾਈ ਫਿਕਸ ਹੋਣਾ ਨਹੀਂ। ਜਿਵੇਂ ਕਿ ਇਹ ਵੈਗਨਰ ਗੱਡੀ ਹੈ ਜੀ, ਇਹਦੇ ਵਿੱਚੋਂ ਇੱਕ ਵੀ ਰੁਪਿਆ ਲੈਸ ਨਹੀਂ ਹੋਣਾ ਨਾ ਉੱਤੇ ਹੋਣਾ ਜੀ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ ਤੇ ਮਾਲਕ ਨੂੰ ਪੁੱਛ ਲਿਓ ਕਿਵੇਂ ਕੁਛ ਹੈ ਜੀ, ਕੀ ਕੁਛ ਹੈ। ਬਾਕੀ ਤੁਹਾਡੀ ਗੱਲ ਸਿੱਧੀ ਹੋ ਜੂਗੀ। ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, 9876586747। ਗੱਲ ਤੁਸੀਂ ਆਪ ਹੀ ਕਰ ਸਕਦੇ ਹੋ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਜੇ ਤੁਸੀਂ ਕਰਨਾ ਚਾਹੁੰਦੇ ਹੋ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ, ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜਰੂਰ ਕਰਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕੋਈ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ ਭੇਜ ਦਿਓ ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਨਾ ਤਾਂ ਆਪਣਾ ਕੋਈ ਕਮਿਸ਼ਨ ਹੁੰਦਾ, ਨਾ ਕੋਈ ਦਲਾਲੀ ਹੁੰਦੀ ਹੈ ਜੀ, ਸਾਰਾ ਕੰਮ ਆਪਣਾ ਜਮਾ ਫ੍ਰੀ 'ਚ ਹੁੰਦਾ ਹੈ, ਠੀਕ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਹੈ ਜੀ, ਪਸੰਦ ਆਈ ਹੈ, ਇਸੇ ਤਰ੍ਹਾਂ ਦੀ ਵੀਡੀਓ ਜੇ ਤੁਸੀਂ ਹਰ ਰੋਜ਼ ਚੈਨਲ ਤੇ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਅਲੱਗ-ਅਲੱਗ ਏਰੀਆ 'ਚੋਂ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਹਰ ਰੋਜ਼ ਆਪਾਂ ਵਧੀਆ ਰੇਟਾਂ 'ਚ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਥੱਲੇ ਤੁਹਾਨੂੰ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਮਿਲ ਗਿਆ ਹੋਊਗਾ ਜੀ, ਉਹਨੂੰ ਜ਼ਰੂਰ ਦੱਬ ਦਿਓ, ਕਿਉਂਕਿ ਜਦੋਂ ਸਬਸਕ੍ਰਾਈਬ ਚੈਨਲ ਨੂੰ ਕਰ ਦੋਗੇ ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਇਆ ਕਰੂਗਾ ਜੀ, ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਿਆ ਕਰੋਗੇ। ਬਾਕੀ ਵੀਡੀਓ ਆਪਾਂ ਡੇਲੀ ਲੈ ਕੇ ਪਹੁੰਚਦੇ ਹਾਂ ਜੀ, ਤੇ ਹਰ ਰੋਜ਼ ਜ਼ਰੂਰ ਦੇਖਿਆ ਕਰੋ ਆਪਣੀ ਵੀਡੀਓ, ਬਹੁਤ ਮਿਹਨਤ ਕਰਦੇ ਹਾਂ ਜੀ, ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਲਾਈਕ ਜ਼ਰੂਰ ਕਰ ਦਿਓ, ਥੱਲੇ ਇੱਕ ਲਾਈਕ ਦਾ ਬਟਨ ਹੈ, ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਜਾਇਓ ਜੀ। ਹੁਣ ਆਪਾਂ ਇੱਕ ਕਾਲੇ ਰੰਗ ਦੀ ਆਲਟੋ ਗੱਡੀ ਦੀ ਗੱਲ ਕਰਾਂਗੇ ਜੀ। ਆਲਟੋ LXI ਆਪਾਂ ਲੈ ਕੇ ਪਹੁੰਚੇ ਹਾਂ, 2010 ਮਾਡਲ ਗੱਡੀ ਹੈ ਜੀ, ਰਜਿਸਟਰ 11 ਦੇ ਵਿੱਚ ਹੋਈ ਹੈ, ਪਾਵਰ ਸਟੀਅਰਿੰਗ ਹੈ, ਟੱਚ ਸਕਰੀਨ ਅੰਦਰ ਲੱਗੀ ਹੋਈ ਹੈ, ਸੈਂਟਰ ਲੋਕ ਹੈ ਜੀ, ਅਲਾਈ ਲੱਗੇ ਹੋਏ ਨੇ, ਨਵੇਂ ਸੀਟ ਕਵਰ ਨੇ, ਸਾਰੀ ਗੱਡੀ ਆਲਮੋਸਟ ਓਰੀਜਨਲ ਮਾਲਕ ਨੇ ਦੱਸੀ ਹੈ ਜੀ। ਏਸੀ ਹੀਟਰ ਵਰਕਿੰਗ 'ਚ ਹੈ ਤੇ ਗੱਡੀ ਆਪਾਂ ਨੂੰ ਮਿਲੂਗੀ ਲੁਧਿਆਣੇ ਏਰੀਏ 'ਚ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਲੁਧਿਆਣੇ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਘਰ ਦੀ ਗੱਡੀ ਹੈ ਜੀ, ਪਰਸਨਲ ਮਾਲਕ ਨੇ ਰੱਖੀ ਹੋਈ ਹੈ। ਜਿੰਨੀਆਂ ਗੱਡੀਆਂ ਤੁਸੀਂ ਦੇਖੀਆਂ ਸੀ ਲੋਕਲ ਘਰਾਂ 'ਚ ਖੜੀਆਂ ਤੁਹਾਨੂੰ ਮਿਲ ਜਾਣਗੀਆਂ ਤੇ ਪਿੰਡਾਂ 'ਚ ਖੜੀਆਂ ਲੋਕਲ ਤੇ ਵਧੀਆ ਰੇਟਾਂ 'ਚ ਮਾਲਕ ਨੇ ਆਪਣੇ ਕੋਲੇ ਭੇਜੀਆਂ। ਜਿਵੇਂ ਕਿ ਇਹ ਗੱਡੀ ਤੁਸੀਂ ਦੇਖ ਰਹੇ ਹੋ, 170 ਮਾਲਕ ਨੇ ਡਿਮਾਂਡ ਕੀਤੀ ਹੈ, ਘਾਟਾ ਵਾਧਾ ਕੀਤਾ ਜਾਊਗਾ ਜੀ। ਓਨਰ ਦਾ ਮੋਬਾਈਲ ਨੰਬਰ 98143 30065। ਕੋਈ ਵੀ ਗੱਲ ਕਰਨਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਗੱਲਬਾਤ ਆਪ ਤੁਸੀਂ ਕਰ ਸਕਦੇ ਹੋ ਸਿੱਧੀ ਮਾਲਕ ਨਾਲ। ਹੁਣ ਆਪਾਂ ਬੁਲਟ ਦੀ ਗੱਲ ਕਰਾਂਗੇ ਜੀ। ਕੁੱਲ 60,000 ਦੀ ਡਿਮਾਂਡ ਦੇ ਵਿੱਚ ਆਪਾਂ ਬੁਲਟ ਲੈ ਕੇ ਪਹੁੰਚੇ ਹਾਂ ਜੀ। ਮਾਲਕ ਨੇ ਕਿਹਾ ਰੇਟ ਉੱਤੇ ਥੱਲੇ ਹੋ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਡਿਸਟ੍ਰਿਕਟ ਫਰੀਦਕੋਟ ਹੈ ਜੀ, ਫਰੀਦਕੋਟ ਦੇ ਲਾਗੇ ਇਹਨਾਂ ਦਾ ਪਿੰਡ ਹੈ ਜੀ, ਉੱਥੇ ਮਾਲਕ ਦੇ ਘਰੇ ਖੜਾ ਹੈਗਾ ਬੁਲਟ ਇਹ। 60,000 ਦੇ ਵਿੱਚੋਂ ਵੀ ਘਾਟਾ ਮਾਲਕ ਕਰ ਦੇਣਗੇ, ਘਾਟਾ ਵਾਧਾ ਮਾਲਕ ਨੇ ਕਿਹਾ ਹੈਗਾ। 1994 ਮਾਡਲ ਬੁਲਟ ਮਾਲਕ ਨੇ ਦੱਸਿਆ। ਬਾਕੀ ਕੰਡੀਸ਼ਨ ਆਪ ਤੁਸੀਂ ਚੈੱਕ ਕਰੋ ਜੀ, ਸਾਰਾ ਕੁਝ ਮਾਲਕ ਨੇ ਫੋਟੋਆਂ 'ਚ ਦਿਖਾਇਆ। ਓਨਰ ਦਾ ਮੋਬਾਈਲ ਨੰਬਰ 87270 33655, ਗੱਲ ਕਰ ਲਿਓ ਜੀ। ਹੁਣ ਤੁਸੀਂ ਇੱਕ i10 ਗੱਡੀ ਚੈੱਕ ਕਰੋ ਜੀ। i10 first owner, ਪਹਿਲੇ ਨਾਮ ਗੱਡੀ ਹੈ ਜੀ, ਹਰਿਆਣਾ ਨੰਬਰ ਹੈ, ਗੋਲਡਨ ਰੰਗ ਦੇ ਵਿੱਚ ਹੈ, 9 ਮਾਡਲ ਗੱਡੀ ਹੈ ਜੀ ਤੇ ਮਲੋਟ ਖੜੀ ਹੈ। ਰੇਟ ਮੰਗਿਆ ਕੁੱਲ 52,000 ਰੁਪਿਆ ਮਾਲਕ ਨੇ ਡਿਮਾਂਡ ਕੀਤੀ ਹੈ, 52,000 ਰੁਪਿਆ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਕਿਸੇ ਨੂੰ ਪਸੰਦ ਆਈ ਇਹ ਗੱਡੀ, ਕੋਈ ਜਾ ਕੇ ਦੇਖਣਾ ਚਾਹੁੰਦਾ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮਿਲੇਗਾ ਜੀ। ਗੱਲ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਆਪ ਤੁਸੀਂ ਕਰ ਲਿਓ ਜੀ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਵਧੀਆ ਲੱਗੀ ਹੈ ਵੀਡੀਓ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਅਗਲੀ ਵੀਡੀਓ 'ਚ ਐਡ ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਜੀ ਤਾਂ ਆਪਣੇ ਕੋਲੇ ਭੇਜੋ। ਜੇ ਤੁਹਾਡੇ ਕੋਲੇ ਕੋਈ ਵੀ ਘਰ, ਕੋਠੀ, ਮਕਾਨ, ਕਿਸੇ ਵੀ ਏਰੀਏ 'ਚ ਕੋਈ ਵੀ ਗੱਡੀ, ਮੋਟਰਸਾਈਕਲ ਹੈ, ਉੱਤੇ ਆਪਣੇ ਚੈਨਲ ਦਾ ਹਰੇ ਅੱਖਰਾਂ 'ਚ WhatsApp number ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਲਾਈਕ ਕਰਕੇ ਜ਼ਰੂਰ ਜਾਇਓ। ਜੇ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜੁੜ ਜਾਓ ਜੀ ਚੈਨਲ ਦੇ ਨਾਲ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।